ਜੀ ਕੀ ਨਾਮ ਹੈ ਰਣਗਰਦੇਵ ਸਿੰਘ ਜੀ ਕਿਹੜਾ ਇਲਾਕਾ ਹੈ ਇਹ ਮਿੰਡਪਤਾਪੁਰ ਆ ਕੀ ਨੁਕਸਾਨ ਕੀ ਹੋਇਆ ਬਰਸਾਤ ਦੇ ਨਾਲ ਤੁਹਾਡੇ ਘਰ ਦੀ ਜਿਹੜੀ ਕਿ ਛੱਤ ਟੇਕ ਰਹੀ ਆ ਉਹ ਟਿੱਗੀ ਹੋਈ ਆ ਜਿਹੜੇ ਕੀ ਕੀ ਸਮਾਨ ਦਾ ਨੁਕਸਾਨ ਹੋਇਆ ਸਮਾਨ ਤੇ ਭਾਜੀ ਸਾਰਾ ਟੁੱਟ ਗਿਆ ਆ ਤੇ ਮੇਰੀ ਮੰਮੀ ਜੀ ਨਾਲ ਸੱਟ ਲੱਗੀ ਆ ਬੇਟੀ ਦੇ ਵੀ ਲੱਗੀ ਹੋਈ ਆ ਤੇ ਜਾਨੀ ਕਿ ਸਾਡਾ ਬਹੁਤ ਦੇਖੋ ਤੁਸੀਂ ਸਾਰਾ ਸਮਾਨ ਟੁੱਟਾ ਆਇਆ ਵਾ ਕਿਵੇਂ ਨੁਕਸਾਨ ਹੋਇਆ ਕਿ ਜਦੋਂ ਛੱਤ ਡਿੱਗਦੀ ਤੁਸੀਂ ਕੀ ਕਰ ਰਹੇ ਸੀ ਕਦੋਂ ਕਿੱਥੇ ਸੀ ਕਿੰਨੇ ਵਜੇ ਦਾ ਸਮਾਂ ਸੀ ਸਾਢੇ 9 ਵਜੇ ਦਾ ਸਮਾਂ ਸੀ ਤੇ ਆ 15 ਰਣਕੇ ਪਏ ਹੋਇਆ ਤੇ ਦਰਵਾਜਾ ਬੰਦ ਤਾਂ ਪਰ ਬਾਰਸ਼ੇ ਕਰਨ ਕਰਦੇ ਜਾਵਾ ਤੇ ਛੱਤ ਤੇ ਬਾਰਸ਼ੇ ਕਰਨ ਨਹੀਂ ਡਿਗ ਪਈ ਸਾਡੀ ਹਾਂਜੀ ਸੋ ਉਸ ਸਮੇਂ ਛੱਤ ਤੇ ਥੱਲੇ ਕੋਣ ਕੋਣ ਸੁੱਤਾਏ ਤੁਸੀਂ ਸੀ ਸਾਡਾ ਸਾਰਾ ਪਰਿਵਾਰ ਸੁੱਤਾ ਹੋਇਆ ਸੀ ਮੇਰੀ ਬੇਟੀ ਮੇਰਾ ਬੱਚਾ 1.5 ਸਾਲ ਦਾ ਸੀ ਬੇਟੀ 5 ਸਾਲ ਦੀ ਸੀ ਤੇ ਮਾਤਾ ਮੇਰੀ ਜੀ ਉਹ ਸੁੱਤੇ ਹੋਏ ਸੀ ਸਾਰੇ ਜਿਹੜਾ ਸਾਰਾ ਫੈਮਿਲੀ ਸੁੱਤਾ ਹੋਇਆ ਵੀਰੇ ਘਰ ਦੇ ਸੁੱਤੇ ਹੋਏ ਸਾਰੇ ਮੌਕੇ ਤੇ ਫਿਰ ਆਲੇ ਦੋਲੇ ਦੇ ਲੋਕ ਆਈ ਤੁਹਾਡੀ ਹਾਂਜੀ ਆਏ ਜੀ ਉਹਨਾਂ ਨੇ ਤੁਹਾਡੀ ਹਾਂਜੀ ਉਹਨਾਂ ਹਲਫ ਕੀਤੀ ਉਹਨਾਂ ਦਰਵਾਜਾ ਤੋੜ ਕੇ ਸਾਨੂੰ ਕੱਢਿਆ ਬਾਹਰ ਕਿੰਨਾ ਤੋਂ ਨੁਕਸਾਨ ਹੋਇਆ ਬਹੁਤ ਜ਼ਿਆਦਾ ਭਾਜੀ ਨੁਕਸਾਨ ਹੋ ਗਿਆ ਸਦਾ ਕੋਈ ਸਮਾਜ ਸੇਵੀ ਸੰਸਥਾਵਾਂ ਜਾਂ ਪ੍ਰਸ਼ਾਸਨ ਦਾ ਵੱਲੋਂ ਕੋਈ ਆਇਆ ਕੋਈ ਨਹੀਂ ਭਾਜੀ ਆਇਆ ਹਰ ਕੋਈ ਕੋਈ ਵੀ ਨਹੀਂ ਆਇਆ ਹਰ ਕੋਈ ਕੋਈ ਅਪੀਲ ਕਰਦੇ ਹੋ ਪ੍ਰਸ਼ਾਸਨ ਜਾਂ ਸਮਾਜ ਸੇਵੀ ਸੰਸਥਾ ਮੈਂ ਦੇਖੋ ਭਾਜੀ ਕਹਿੰਨਾ ਵੀ ਮੇਰਾ ਘਰ ਬੰਜੇ ਤੇ ਆਪਣੇ ਘਰ ਚ ਅਸੀਂ ਆਈਏ ਬਾਹਰ ਖੜੇ ਬਖੜੇ ਆ ਅਸੀਂ ਤੇ ਬਾਹਰ ਹਾਨੂੰ ਜਾਨੀ ਕਿ ਕੁਝ ਜਾਨੀ ਕਿ ਪਹਿਲਾਂ ਨਹੀਂ ਬੱਚੇ ਵੀ ਰੋਡ ਤੇ ਜਾਂਦੇ ਹੋਏ ਆ ਕੰਮ ਕਰ ਕੀ ਕਰਦੇ ਹੋ ਦਿਹਾੜੀ ਕਰਦੇ ਭਾਜੀ ਸੋ ਸਿਰਫ ਛੱਤੀ ਬਣਾਣੀ ਆ ਹਾਂਜੀ ਛੱਤ ਬੰਜੇ ਤੁਵੀ ਦਾੜੀ ਤੁਹਾਨੂੰ ਪਰ ਅਜਕਲ ਕਿਹੜੀ ਲੱਗਦੀ ਹੈ ਇੱਕ ਲੱਗਦੀ ਕੜੀ ਲੱਗਦੀ ਨਹੀਂ ਲੱਗਦੀ ਬਾਰਸ਼ਾਂ ਦੀ ਦਾੜੀ ਲੱਗਣੀ ਨਹੀਂ ਰਹੀ ਸਾਡੇ ਕੋਲ ਹਾਂਜੀ ਕੀ ਨਾਮ ਹੈ ਮੇਰਾ ਨਾਮ ਲਖਾ ਸਿੰਘ ਕਿਹੜਾ ਏਰੀਆ ਹੈ ਇਹ ਇਹ ਪਿੰਡ ਪਤਾਪ ਹਾਂ ਇੱਕ ਗਰੀਬ ਪਰਿਵਾਰ ਦੀ ਛੱਤ ਟਿੱਕੀ ਹੈ ਤੁਸੀਂ ਮੌਕੇ ਤੇ ਪਹੁੰਚੇ ਸੀ ਕੀ ਵੇਖਿਆ ਸੀ ਇਹ ਜਦੋਂ ਸੱਤ ਡਿੱਗੀ ਆ ਰੋਲਾ ਪਿਆ ਤੇ ਛੱਲੇ ਸਾਰੇ ਜੀ ਆਏ ਸੀ ਤਾਂ ਕਿ ਸਭੂਆ ਤੋੜ ਕੇ ਫਿਰ ਕੰਢੇ ਆ ਲੰ ਛੱਲੇ ਹਾਂ ਤੇ ਕੱਢ ਕੇ ਛੱਲੇ ਬਾਹਰ ਪੜਿਆ ਤੇ ਜਿਹੜੀ ਇਹ ਇੱਕ ਮਾਤਾ ਸੀ ਉਹਦੀ ਵਿਚਾਰੀ ਦਾ ਚੂਲਾ ਟੁੱਟ ਗਿਆ ਫਿਰ ਅਮਰ ਲਲ ਸਿੰਘ ਮਗਵਾਈ ਉਹਲਾ ਸਾਲ ਪਿੱਛਿਆ ਤੇ ਬਹੁਤ ਵਿਚਾਰਿਆਂ ਨੂੰ ਨੁਕਸਾਨ ਹੋ ਗਿਆ ਸਮਾਨ ਟੁੱਟ ਗਿਆ ਸਾਰਾ ਹੀ ਕੋਈ ਮੌਕੇ ਤੇ ਪ੍ਰਸ਼ਾਸਨ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਕੀ ਲੱਗਦਾ ਕਿ ਜਿੱਥੇ ਕਿ ਹੜਪੀੜ ਤਾਂ ਲਈ ਲੰਗਰਾਂ ਦੇ ਲੰਗਰ ਲੰਗਰਾਂ ਦੇ ਲੰਗਰ ਇਥੇ ਕੋਈ ਆਇਆ ਹੀ ਕੋਈ ਨਹੀਂ ਪੁੱਛਿਆ ਹੀ ਕਿਸ ਨਹੀਂ ਨਾ ਗਰੀਬਾਂ ਵਿਚਾਰਿਆਂ ਬੜਾ ਵਿਚਾਰਾ ਆਪਣੇ ਖਾਂਦੇ ਪੀਂਦੇ ਮਾਲਾ ਚੰਗਲਾ ਇਦਾਂ ਕੋਈ ਦੇ ਜੰਦਾ ਆਣ ਗੋੰਡੋ ਆਣ ਗੋੰਡੋ ਕੋ ਦੇ ਜੰਦਾ ਖਾ ਪੀ ਲੈਂਦੇ ਵਿਚਾਰੇ ਕੰਮ ਕਾਰ ਚੁੱਕਾ ਹੋਇਆ ਨਹੀਂ ਉਹ ਕੀ ਅਪੀਲ ਕੀ ਕਰਦੇ ਹੋ ਅਪੀਲ ਅਸੀਂ ਕਰਦੇ ਵੀ ਨਾ ਗਰੀਬਾਂ ਦਾ ਘਰ ਬਣ ਜਾਵੇ ਮਕਾਨ ਪਾਏ ਸੱਤ ਪਾਏ ਤੇ ਆਪਣੇ ਵਿਚਾਰੇ ਅੰਗਰ ਵੱੜ ਕੇ ਬਹਿ ਜਾਣ